ਡਾਕਟਰ ਕੁਲਵਿੰਦਰ ਕੌਰ ਮਿਨਹਾਸ ਦੀ ਪੁਸਤਕ ਸੁਪਨਿਆਂ ਦਾ ਘਰ ਦੇ ਬਾਨੀ ਸਰਦਾਰ ਗੁਰਪ੍ਰੀਤ ਸਿੰਘ ਦਾ ਆਖਰੀ ਤੇ ਚੌਦ੍ਹਵਾਂ ਅਧਿਆਇ ਵਿੱਚ ਦੁਨੀਆ ਸੇਵ ਕਮਾਈਐ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਿਹਾ ਗਿਆ ਹੈ ਕਿ ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਧਾਨ। ਸਰਦਾਰ ਗੁਰਪ੍ਰੀਤ ਸਿੰਘ ਜਿਹੜੀ ਮਨੁੱਖਤਾ ਦੀ ਸੇਵਾ ਕਰ ਰਹੇ ਹਨ, ਇਹ ਕਰਨੀ ਆਸਾਨ ਨਹੀਂ ਹੈ। ਦੀਵੇ ਦੀ ਲਾਟ ਦੀ ਤਰ੍ਹਾਂ ਆਪ ਜਲ ਕੇ ਦੂਜਿਆਂ ਦੀ ਸੇਵਾ ਕੀਤੀ ਜਾਂਦੀ ਹੈ, ਭਾਵ ਆਪਣਾ ਆਪਾ ਮਿਟਾਉਣਾ ਪੈਂਦਾ ਹੈ, ਆਪਣਾ ਸੁੱਖ ਆਰਾਮ ਤਿਆਗਣਾ ਪੈਂਦਾ ਹੈ। ਪਰਮਾਤਮਾ ਇਹ ਸੇਵਾ ਕਿਸੇ ਵਿਰਲੇ ਭਾਗਾਂ ਵਾਲੇ ਮਨੁੱਖ ਦੇ ਜ਼ਿੰਮੇ ਲਾਉਂਦਾ ਹੈ। ਸਰਦਾਰ ਗੁਰਪ੍ਰੀਤ ਸਿੰਘ ਨੇ ਇਹ ਸੇਵਾ ਦਾ ਮਹਾਨ ਕਾਰਜ ਕਰਨ ਤੋਂ ਪਹਿਲਾਂ ਬਹੁਤ ਸਾਰੇ ਕੰਮ ਕੀਤੇ, ਪਰ ਉਹਨਾਂ ਨੂੰ ਕੋਈ ਕੰਮ ਰਾਸ ਨਾ ਆਇਆ। ਹੋਰ ਕੰਮ ਰਾਸ ਆ ਵੀ ਕਿਵੇਂ ਸਕਦਾ ਸੀ? ਅਕਾਲ ਪੁਰਖ ਵਾਹਿਗੁਰੂ ਜੀ ਉਹਨਾਂ ਕੋਲੋਂ ਮਨੁੱਖਤਾ ਦੀ ਸੇਵਾ ਦਾ ਕਾਰਜ ਕਰਵਾਉਣਾ ਚਾਹੁੰਦੇ ਸੀ। ਦੋਰਾਹੇ ਢਾਬੇ ਤੇ ਲੋੜਵੰਦ ਤੇ ਰੋਗੀ ਬੰਦਿਆਂ ਦਾ ਆਉਣਾ ਤੇ ਸਰਦਾਰ ਗੁਰਪ੍ਰੀਤ ਸਿੰਘ ਦਾ ਉਹਨਾਂ ਦੀ ਸੇਵਾ ਕਰਨਾ, ਫੋਟੋਆਂ ਫੇਸਬੁੱਕ ਤੇ ਪਾਉਣਾ, ਠੀਕ ਹੋ ਕੇ ਉਹਨਾਂ ਦਾ ਆਪਣੇ ਘਰ ਵਾਪਸ ਜਾਣਾ, ਲੋਕਾਂ ਵੱਲੋਂ ਹੱਲਾਸ਼ੇਰੀ ਮਿਲਣਾ ਤੇ ਇਹ ਸੇਵਾ ਦਾ ਕਾਰਜ ਕਰਨ ਦਾ ਉਤਸ਼ਾਹ ਹੋਰ ਵਧਣਾ, ਇਹ ਸਾਰਾ ਕੁਝ ਪਰਮਾਤਮਾ ਨੇ ਆਪ ਕਰਵਾਇਆ ਤਾਂ ਜੋ ਸਰਦਾਰ ਗੁਰਪ੍ਰੀਤ ਸਿੰਘ ਮਨੁੱਖਤਾ ਦੀ ਸੇਵਾ ਦਾ ਮਹਾਨ ਕਾਰਜ ਕਰ ਸਕਣ। ਸਰਦਾਰ ਗੁਰਪ੍ਰੀਤ ਸਿੰਘ ਆਪਣੀ ਟੀਮ ਨਾਲ ਵੀਹ ਵੀਹ ਘੰਟੇ ਸੇਵਾ ਕਰਦੇ ਹਨ। ਰਾਜਸਥਾਨ, ਕਰਨਾਟਕ, ਅਸਾਮ, ਬਿਹਾਰ, ਜੰਮੂ ਕਸ਼ਮੀਰ ਤੋਂ ਪੀੜਤ ਲੋਕ ਸੁਪਨਿਆਂ ਦੇ ਘਰ ਆਉਂਦੇ ਹਨ। ਜਲੰਧਰ, ਹੁਸ਼ਿਆਰਪੁਰ, ਸ਼੍ਰੀ ਮੁਕਤਸਰ ਸਾਹਿਬ, ਪਟਿਆਲਾ, ਸ਼੍ਰੀ ਅੰਮ੍ਰਿਤਸਰ ਸਾਹਿਬ, ਤਰਨ ਤਾਰਨ, ਚੰਡੀਗੜ੍ਹ, ਫਗਵਾੜਾ ਤੇ ਪੰਜਾਬ ਦੇ ਹੋਰ ਸ਼ਹਿਰਾਂ, ਪਿੰਡਾਂ ਤੋਂ ਜਿੱਥੋਂ ਵੀ ਇਹਨਾਂ ਨੂੰ ਪਤਾ ਲੱਗਦਾ ਕਿ ਕੋਈ ਲੋੜਵੰਦ ਮੰਦਬੁੱਧੀ, ਦਿਮਾਗੀ ਤੌਰ ਤੇ ਪਰੇਸ਼ਾਨ ਰੋਗੀ ਹਨ, ਇਹ ਆਪ ਜਾ ਕੇ ਉਹਨਾਂ ਨੂੰ ਲੈ ਕੇ ਆਉਂਦੇ ਹਨ ਤੇ ਲਿਆ ਕੇ ਉਸ ਰੋਗੀ ਦਾ ਇਸ਼ਨਾਨ ਕਰਵਾਉਂਦੇ ਹਨ, ਸਾਫ਼ ਕੱਪੜੇ ਪਵਾਉਂਦੇ ਹਨ ਤੇ ਕੇਸਾਂ ਤੇ ਕੰਘੀ ਕਰਕੇ ਉਸ ਦਾ ਇਲਾਜ ਸ਼ੁਰੂ ਕਰਵਾਉਂਦੇ ਹਨ। ਭੈਣੋ ਤੇ ਭਰਾਵੋ, ਜ਼ਰਾ ਧਿਆਨ ਨਾਲ ਸੋਚੋ, ਜੇ ਕਿਸੇ ਦੇ ਘਰ ਵਿੱਚ ਦਿਮਾਗੀ ਤੌਰ ਤੇ ਪਰੇਸ਼ਾਨ ਕੋਈ ਬੰਦਾ, ਔਰਤ, ਬੱਚਾ ਜਾਂ ਬੱਚੀ ਹੋਵੇ ਤਾਂ ਸਾਰਾ ਪਰਿਵਾਰ ਪਰੇਸ਼ਾਨ ਹੋ ਜਾਂਦਾ ਹੈ। ਸਰਦਾਰ ਗੁਰਪ੍ਰੀਤ ਸਿੰਘ ਸੈਂਕੜੇ ਮਾਨਸਿਕ ਤੌਰ ਤੇ ਪਰੇਸ਼ਾਨ ਸੰਗਲਾਂ ਨਾਲ ਬੰਨੇ ਰੋਗੀਆਂ ਨੂੰ ਆਪਣੇ ਕੋਲ ਰੱਖ ਕੇ ਉਹਨਾਂ ਦਾ ਇਲਾਜ ਕਰਵਾਉਂਦੇ ਹਨ, ਉਹਨਾਂ ਨਾਲ ਪ੍ਰੇਮ ਤੇ ਸਤਿਕਾਰ ਨਾਲ ਗੱਲਬਾਤ ਕਰਦੇ ਹਨ। ਸਾਨੂੰ ਆਪਣੇ ਘਰ ਵਿੱਚ ਕਿਸੇ ਇੱਕ ਬਜ਼ੁਰਗ ਦਾ ਮਲ ਮੂਤਰ ਸਾਫ਼ ਕਰਨਾ ਪੈ ਜਾਵੇ, ਅਸੀਂ ਨੱਕ ਮੂੰਹ ਚੜਾਉਂਦੇ ਹਾਂ ਤੇ ਉਸ ਬਜ਼ੁਰਗ ਨੂੰ ਮੰਦਾ ਬੋਲਦੇ ਹਾਂ। ਸਰਦਾਰ ਗੁਰਪ੍ਰੀਤ ਸਿੰਘ ਅੱਜ ਤੱਕ ਹਜ਼ਾਰਾਂ ਮੰਦਬੁੱਧੀ ਤੇ ਦਿਮਾਗੀ ਤੌਰ ਤੇ ਪਰੇਸ਼ਾਨ ਰੋਗੀਆਂ ਨੂੰ, ਜੋ ਮਲ ਮੂਤਰ ਨਾਲ ਲਿਬੜੇ ਹੋਏ ਬਦਬੂ ਮਾਰਦੇ, ਜਿਨ੍ਹਾਂ ਕੋਲੋਂ ਕੋਈ ਲੰਘਣਾ ਵੀ ਪਸੰਦ ਨਹੀਂ ਕਰਦਾ, ਉਹਨਾਂ ਨੂੰ ਆਪਣੇ ਹੱਥਾਂ ਨਾਲ ਚੁੱਕ ਕੇ ਗੱਡੀ ਵਿੱਚ ਪਾਉਂਦੇ ਤੇ ਸੁਪਨਿਆਂ ਦੇ ਘਰ ਲਿਆ ਕੇ ਉਹਨਾਂ ਦੀ ਸਾਂਭ ਸੰਭਾਲ ਕਰਦੇ ਹਨ। ਇੱਥੇ ਬਸ ਨਹੀਂ, ਕੀੜੇ ਪਏ ਰੋਗੀਆਂ ਦੇ ਆਪ ਕੀੜੇ ਕੱਢਦੇ ਹਨ। ਇਹ ਕੀੜੇ ਸਰੀਰ ਦੇ ਕਿਸੇ ਵੀ ਅੰਗ, ਲੱਤ, ਬਾਂਹ, ਸਿਰ, ਕੰਨ, ਛਾਤੀ, ਪਿਸ਼ਾਬ ਵਾਲੀ ਜਗ੍ਹਾ ਤੇ ਪਏ ਹੋਣ। ਕੀ ਅਸੀਂ ਇਹ ਕਰ ਸਕਦੇ ਹਾਂ?
ਧੰਨ ਹਨ ਸਰਦਾਰ ਗੁਰਪ੍ਰੀਤ ਸਿੰਘ ਤੇ ਧੰਨ ਹਨ ਉਹਨਾਂ ਦੇ ਮਾਤਾ-ਪਿਤਾ, ਜਿਨ੍ਹਾਂ ਸਦਕਾ ਉਹ ਇਸ ਦੁਨੀ ਸੁਹਾਵਾਂ ਬਾਗ ਵਿੱਚ ਆਏ। ਕਈ ਦਿਮਾਗੀ ਤੌਰ ਤੇ ਪਰੇਸ਼ਾਨ, ਖਾਸ ਕਰਕੇ ਪੜ੍ਹੇ ਲਿਖੇ ਰੋਗੀਆਂ ਨੂੰ ਜਦੋਂ ਉਹ ਲੈਣ ਜਾਂਦੇ ਹਨ ਤਾਂ ਉਹ ਸਰਦਾਰ ਗੁਰਪ੍ਰੀਤ ਸਿੰਘ ਨੂੰ ਭੱਦੀ ਸ਼ਬਦਾਵਲੀ ਬੋਲਦੇ ਹਨ, ਜਿਵੇਂ ਓਏ ਤੂੰ ਪਰੇ ਰਹਿ, ਤੇਰੀ ਹਿੰਮਤ ਕਿਵੇਂ ਪਈ ਮੇਰੇ ਘਰ ਅੰਦਰ ਆਉਣ ਦੀ, ਮੈਨੂੰ ਹੱਥ ਨਾ ਲਾਈਂ, ਮੂੰਹ ਚੁੱਕ ਕੇ ਤੁਰੇ ਆਉਂਦੇ ਨੇ। ਤੇ ਕਈ ਤਾਂ ਧੱਕੇ ਮਾਰਨ ਤੱਕ ਜਾਂਦੇ ਹਨ। ਉਹ ਇਹ ਸਾਰਾ ਕੁਝ ਖਿੜੇ ਮੱਥੇ ਸਹਿਣ ਕਰ ਲੈਂਦੇ ਹਨ ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਉਹ ਠੀਕ ਨਹੀਂ ਹਨ। ਨਰਕ ਭਰੇ ਮਾਹੌਲ ਵਿੱਚ ਜਿੱਥੇ ਮਹੀਨਿਆਂ ਸਾਲਾਂ ਬੱਧੀ ਮਲ ਮੂਤਰ ਨਾਲ ਘਰ ਭਰਿਆ ਹੁੰਦਾ ਹੈ, ਉੱਥੇ ਜਾ ਕੇ ਉਹ ਦਿਮਾਗੀ ਤੌਰ ਤੇ ਪਰੇਸ਼ਾਨ ਵਿਅਕਤੀ ਨੂੰ ਲੈ ਕੇ ਆਉਂਦੇ ਹਨ। ਕਈ ਮਾਨਸਿਕ ਰੋਗੀਆਂ ਨੂੰ ਤਾਂ ਉਹਨਾਂ ਦੇ ਕਮਰੇ ਜਾਂ ਘਰ ਵਿੱਚੋਂ ਕੱਢਣ ਲਈ ਕੋਈ ਨਾ ਕੋਈ ਖਿੜਕੀ ਜਾਂ ਦਰਵਾਜ਼ਾ ਤੱਕ ਤੋੜਨਾ ਪੈਂਦਾ ਹੈ। ਉਹਨਾਂ ਨੂੰ ਆਪਣੇ ਨਾਲ ਲਿਆਉਣ ਲਈ ਕਈ ਕਈ ਘੰਟੇ ਉਹਨਾਂ ਨਾਲ ਗੱਲਬਾਤ ਕਰਨੀ ਪੈਂਦੀ ਹੈ। ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਮਨਾਉਣਾ ਪੈਂਦਾ ਹੈ। ਇਹ ਆਸਾਨ ਕੰਮ ਨਹੀਂ ਹੈ। ਬਹੁਤ ਮਿਹਨਤ ਕਰਨੀ ਪੈਂਦੀ ਹੈ ਤੇ ਬਹੁਤ ਸਬਰ ਰੱਖਣਾ ਪੈਂਦਾ ਹੈ। ਹਰ ਰੋਗੀ ਦੇ ਕੋਲ ਜਾ ਕੇ ਪਹਿਲਾਂ ਉਹ ਉਸ ਦੇ ਸਿਰ ਉੱਪਰ ਆਪਣਾ ਹੱਥ ਰੱਖ ਕੇ ਵਾਹਿਗੁਰੂ ਤੇ ਮੂਲ ਮੰਤਰ ਦਾ ਜਾਪ ਕਰਦੇ ਹਨ ਤੇ ਫਿਰ ਸਾਰੇ ਲੋਕਾਂ ਨੂੰ ਬੇਨਤੀ ਕਰਦੇ ਹਨ ਕਿ ਉਹ ਅਰਦਾਸ ਕਰਨ ਕਿ ਇਹ ਬਿਲਕੁਲ ਠੀਕ ਹੋ ਜਾਵੇ। ਸਰਦਾਰ ਗੁਰਪ੍ਰੀਤ ਸਿੰਘ ਪ੍ਰੇਮ, ਨਿਮਰਤਾ ਤੇ ਸਹਿਣਸ਼ੀਲਤਾ ਨਾਲ ਭਰਪੂਰ ਇਨਸਾਨ ਹਨ। ਕੀ ਛੋਟੇ, ਕੀ ਵੱਡੇ, ਕੀ ਬਜ਼ੁਰਗ ਤੇ ਕੀ ਬੱਚੇ, ਸਾਰਿਆਂ ਨੂੰ ਆਪਣੀ ਗਲਵੱਕੜੀ ਵਿੱਚ ਲੈਂਦੇ ਹਨ ਤੇ ਉਹਨਾਂ ਦੀ ਨਿਮਰਤਾ ਤੇ ਪ੍ਰੇਮ ਨਾਲ ਗੱਲ ਸੁਣਦੇ ਹਨ। ਪ੍ਰੇਮ ਬਾਰੇ ਮੈਂ ਆਪਣੀ ਪੁਸਤਕ ਜਿਨੀ ਚਾਖਿਆ ਪ੍ਰੇਮ ਰਸ ਵਿੱਚ ਇਸ ਤਰ੍ਹਾਂ ਲਿਖਿਆ ਹੈ, ਪ੍ਰੇਮ ਐਸੀ ਸ਼ਕਤੀ ਹੈ ਜਿਹੜੀ ਇਨਸਾਨ ਨੂੰ ਸ਼ੁੱਧ ਤੇ ਪਵਿੱਤਰ ਰੱਖਦੀ ਹੈ। ਇਹ ਐਸੀ ਰੌਸ਼ਨੀ ਹੈ ਕਿ ਜਿਸ ਵੀ ਇਨਸਾਨ ਉੱਪਰ ਪੈਂਦੀ ਹੈ ਉਸ ਦਾ ਆਪਾ ਰੌਸ਼ਨ ਹੋ ਜਾਂਦਾ ਹੈ। ਇੱਕ ਐਸੀ ਖੁਸ਼ਬੂ ਹੈ ਕਿ ਇਸ ਖੁਸ਼ਬੂ ਨੂੰ ਪਾ ਕੇ ਇਨਸਾਨ ਹਮੇਸ਼ਾ ਮਹਿਕਦਾ ਰਹਿੰਦਾ ਹੈ। ਇਹ ਐਸਾ ਸੰਗੀਤ ਹੈ ਜਿਸ ਵੀ ਹਿਰਦੇ ਵਿੱਚ ਇਸ ਦੀ ਧੁਨੀ ਗੂੰਜਦੀ ਹੈ ਉਹ ਆਨੰਦਿਤ ਹੋ ਉੱਠਦਾ ਹੈ ਤੇ ਪ੍ਰੇਮ ਹੀ ਪਰਮਾਤਮਾ ਹੈ। ਸਰਦਾਰ ਗੁਰਪ੍ਰੀਤ ਸਿੰਘ ਵੱਲੋਂ ਇਹਨਾਂ ਸਾਰੇ ਲੋੜਵੰਦਾਂ, ਮੰਦਬੁੱਧੀ, ਦਿਮਾਗੀ ਤੌਰ ਤੇ ਪਰੇਸ਼ਾਨ ਤੇ ਹੋਰ ਰੋਗੀਆਂ ਦੇ ਰਹਿਣ, ਖਾਣ ਪੀਣ ਤੇ ਪਹਿਨਣ ਦਾ ਵਧੀਆ ਇੰਤਜ਼ਾਮ ਕੀਤਾ ਗਿਆ ਹੈ। ਨੰਨੇ ਮੁੰਨੇ ਬੱਚਿਆਂ ਨੂੰ ਆਪਣੀ ਗੋਦੀ ਵਿੱਚ ਬਿਠਾਉਣਾ, ਉਹਨਾਂ ਨਾਲ ਮਿੱਠੀਆਂ ਮਿੱਠੀਆਂ ਗੱਲਾਂ ਕਰਨੀਆਂ, ਉਹਨਾਂ ਨੂੰ ਹਸਾਉਣ ਲਈ ਵੀ ਉਹਨਾਂ ਦੇ ਕੁਤਕਤਾਰੀਆਂ ਕੱਢਣੀਆਂ, ਉਹਨਾਂ ਨਾਲ ਹੱਸਣਾ ਖੇਡਣਾ, ਇਹ ਸਾਰਾ ਕੁਝ ਉਹੀ ਮਨੁੱਖ ਕਰ ਸਕਦਾ ਹੈ ਜਿਸ ਉੱਪਰ ਪਰਮਾਤਮਾ ਦੀ ਅਪਾਰ ਬਖਸ਼ਿਸ਼ ਹੋਵੇ। ਬੱਚਿਆਂ ਦੇ ਖੇਡਣ ਲਈ ਉਹਨਾਂ ਵੱਲੋਂ ਇੱਕ ਖੇਡ ਮੈਦਾਨ ਵੀ ਤਿਆਰ ਕੀਤਾ ਜਾ ਰਿਹਾ ਹੈ। ਸਰਦਾਰ ਗੁਰਪ੍ਰੀਤ ਸਿੰਘ ਨੂੰ ਰੋਜ਼ਾਨਾ ਸੌ ਦੇ ਲਗਭਗ ਅਲੱਗ-ਅਲੱਗ ਥਾਵਾਂ, ਸ਼ਹਿਰਾਂ ਤੋਂ ਇਸ ਤਰ੍ਹਾਂ ਦੇ ਰੋਗੀਆਂ ਬਾਰੇ ਫੋਨ ਆਉਂਦੇ ਹਨ। ਇੱਕ ਦਿਨ ਵਿੱਚ ਉਹ ਸਿਰਫ ਇੱਕ ਜਾਂ ਦੋ ਰੋਗੀਆਂ ਨੂੰ ਹੀ ਲਿਆਉਣ ਵਿੱਚ ਕਾਮਯਾਬ ਹੁੰਦੇ ਹਨ। ਉਹ ਜਿਸ ਨੂੰ ਜਿੱਥੋਂ ਵੀ ਲੈ ਕੇ ਆਉਂਦੇ ਹਨ ਉਸ ਬਾਰੇ ਵੀਡੀਓ ਜ਼ਰੂਰ ਸ਼ੇਅਰ ਕਰਦੇ ਹਨ ਤੇ ਕਹਿੰਦੇ ਹਨ ਕਿ ਅਸੀਂ ਇਸ ਦੇ ਘਰ, ਜਾਇਦਾਦ, ਧਨ ਦੌਲਤ ਦਾ ਕੋਈ ਕਲੇਮ ਯਾਨੀ ਦਾਅਵਾ ਨਹੀਂ ਕਰਦੇ, ਅਸੀਂ ਇਸ ਦੀ ਸਿਰਫ ਸੇਵਾ ਕਰਨ ਲਈ ਲੈ ਕੇ ਜਾ ਰਹੇ ਹਾਂ। ਇਸ ਦੀ ਉਸਦੇ ਪਰਿਵਾਰਕ ਮੈਂਬਰਾਂ ਤੇ ਨਜ਼ਦੀਕੀ ਰਿਸ਼ਤੇਦਾਰਾਂ ਨੂੰ ਵੀ ਅਪੀਲ ਕਰਦੇ ਹਨ ਕਿ ਅਸੀਂ ਇਸ ਨੂੰ ਲੈ ਕੇ ਜਾ ਰਹੇ ਹਾਂ, ਤੁਸੀਂ ਇਸ ਨੂੰ ਮਿਲਣ ਲਈ ਸੁਪਨਿਆਂ ਦੇ ਘਰ ਜ਼ਰੂਰ ਆਇਓ। ਕਈ ਤਾਂ ਮਿਲਣ ਆ ਜਾਂਦੇ ਹਨ ਤੇ ਧੰਨਵਾਦ ਕਰਕੇ ਜਾਂਦੇ ਹਨ, ਪਰੰਤੂ ਕਈ ਅਜਿਹੇ ਸਿਰਫਰੇ ਹੁੰਦੇ ਹਨ ਕਿ ਉਹਨਾਂ ਨੇ ਇਲਾਜ ਤਾਂ ਕੀ ਕਰਵਾਉਣਾ ਸੀ, ਜਦੋਂ ਉਹਨਾਂ ਦਾ ਮਰੀਜ਼ ਠੀਕ ਹੋ ਰਿਹਾ ਹੁੰਦਾ ਹੈ ਉਦੋਂ ਵੀ ਦੇਖਣ ਨਹੀਂ ਆਉਂਦੇ। ਕਹਿ ਦੇਣਗੇ ਕਿ ਉਹਨਾਂ ਕੋਲ ਆਉਣ ਦਾ ਟਾਈਮ ਨਹੀਂ। ਰਿਸ਼ਤੇ ਖੋਖਲੇ ਹੋ ਚੁੱਕੇ ਹਨ, ਸਕੇ ਭੈਣ ਭਰਾਵਾਂ ਦੇ ਖੂਨ ਚਿੱਟੇ ਹੋ ਗਏ ਹਨ। ਇੱਕ ਮਾਂ ਢਾਈ ਸਾਲ ਆਪਣੇ ਪੁੱਤਰਾਂ ਨੂੰ ਮਿਲਣ ਲਈ ਤੜਫਦੀ ਰਹੀ ਤੇ ਉਹਨਾਂ ਦੇ ਨਾਮ ਲੈ ਕੇ ਆਵਾਜ਼ਾਂ ਮਾਰਦੀ ਰਹੀ, ਪਰ ਉਹ ਨਾ ਆਏ। ਜਦੋਂ ਇਸ ਬਾਰੇ ਵੀਡੀਓ ਸਰਦਾਰ ਗੁਰਪ੍ਰੀਤ ਸਿੰਘ ਨੇ ਸ਼ੇਅਰ ਕੀਤੀ ਤਾਂ ਪਰਿਵਾਰ ਨੇ ਉਹਨਾਂ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਕਿ ਤੁਸੀਂ ਸਾਡੇ ਪਰਿਵਾਰ ਦੀ ਬੇਇੱਜ਼ਤੀ ਕੀਤੀ ਹੈ, ਅਸੀਂ ਤੁਹਾਡੇ ਤੇ ਕੇਸ ਕਰਾਂਗੇ। ਇਸ ਤਰ੍ਹਾਂ ਦੇ ਲੋਕਾਂ ਨੇ ਸਰਦਾਰ ਗੁਰਪ੍ਰੀਤ ਸਿੰਘ ਦਾ ਧੰਨਵਾਦ ਤਾਂ ਕੀ ਕਰਨਾ ਸੀ, ਸਗੋਂ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਉਸ ਵੇਲੇ ਉਹਨਾਂ ਦੇ ਦਿਲ ਉੱਪਰ ਕੀ ਬੀਤਦੀ ਹੋਵੇਗੀ, ਇਹ ਉਹੀ ਜਾਣਦੇ ਹਨ। ਕਈ ਵਾਰੀ ਇਸ ਤਰ੍ਹਾਂ ਦੇ ਮੌਕੇ ਤੇ ਉਹ ਗੁੱਸੇ ਵਿੱਚ ਵੀ ਆ ਜਾਂਦੇ ਹਨ ਕਿ ਇਹ ਕਿਸ ਤਰ੍ਹਾਂ ਦੇ ਪੁੱਤਰ ਹਨ, ਇੱਕ ਤਾਂ ਆਪਣੀ ਮਾਂ ਨੂੰ ਦੇਖਣ ਤੱਕ ਨਹੀਂ ਆਏ, ਉਹ ਆਪਣੇ ਪੁੱਤਰਾਂ ਨੂੰ ਮਿਲਣ ਲਈ ਤੜਫਦੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ ਤੇ ਉੱਪਰੋਂ ਧਮਕੀਆਂ ਦਿੰਦੇ ਹਨ। ਇਸ ਲਈ ਇਹ ਸੇਵਾ ਕਰਨੀ ਆਸਾਨ ਨਹੀਂ, ਬਹੁਤ ਔਖਾ ਕੰਮ ਹੈ। ਸਰਦਾਰ ਗੁਰਪ੍ਰੀਤ ਸਿੰਘ ਨੂੰ ਆਪਣੇ ਪਰਿਵਾਰ ਕੋਲ ਜਾਣ ਦਾ ਸਮਾਂ ਵੀ ਮੁਸ਼ਕਲ ਨਾਲ ਮਿਲਦਾ ਹੈ। ਉਹ ਹਫ਼ਤੇ ਜਾਂ ਪੰਦਰਾਂ ਦਿਨਾਂ ਬਾਅਦ ਉਹਨਾਂ ਨੂੰ ਮਿਲਣ ਲਈ ਜਾਂਦੇ ਹਨ। ਇਹਨਾਂ ਦੇ ਮਾਤਾ ਜੀ ਵੀ ਇੱਥੇ ਆ ਕੇ ਸੇਵਾ ਕਰਵਾਉਂਦੇ ਹਨ। ਇੱਥੇ ਰਹਿੰਦੀਆਂ ਬੀਬੀਆਂ ਤੇ ਬੱਚਿਆਂ ਦੀਆਂ ਜ਼ਰੂਰਤਾਂ ਦਾ ਧਿਆਨ ਰੱਖਦੇ ਹਨ। ਪਰਿਵਾਰ ਦਾ ਇਸ ਕਾਰਜ ਵਿੱਚ ਇਹਨਾਂ ਨੂੰ ਪੂਰਾ ਸਹਿਯੋਗ ਪ੍ਰਾਪਤ ਹੈ। ਜਦੋਂ ਕੁਝ ਮਹੀਨੇ ਪਹਿਲਾਂ ਇਹਨਾਂ ਦੀ ਬੇਟੀ ਦਾ ਵਿਆਹ ਹੋਇਆ ਸੀ ਤਾਂ ਉਸਨੇ ਵਿਦੇਸ਼ ਜਾਣਾ ਸੀ। ਇਹਨਾਂ ਨੂੰ ਘਰ ਜਾ ਕੇ ਆਪਣੀ ਬੇਟੀ ਨੂੰ ਮਿਲਣ ਦਾ ਸਮਾਂ ਵੀ ਨਾ ਮਿਲਿਆ। ਦਵਾਈਆਂ ਦੇ ਲੰਗਰ ਦਾ ਕੈਂਪ ਲੱਗਾ ਹੋਇਆ ਸੀ, ਉਹ ਉੱਥੇ ਰੁੱਝੇ ਹੋਏ ਸੀ। ਜਿਸ ਦਿਨ ਕੈਂਪ ਲੱਗਾ, ਇਹਨਾਂ ਦੀ ਬੇਟੀ ਆਪ ਹੀ ਉੱਥੇ ਮਿਲਣ ਆ ਗਈ, ਪਰ ਉੱਥੇ ਇੰਨੇ ਮਰੀਜ਼ਾਂ ਵਿੱਚ ਉਹ ਘਿਰੇ ਹੋਏ ਸਨ ਕਿ ਆਪਣੀ ਬੇਟੀ ਨੂੰ ਉਹ ਉੱਥੇ ਵੀ ਚੰਗੀ ਤਰ੍ਹਾਂ ਨਾ ਮਿਲ ਸਕੇ। ਉਸ ਦਿਨ ਅਖੀਰ ਤੇ ਜਿਹੜੇ ਕੁਝ ਮਰੀਜ਼ ਰਹਿ ਗਏ, ਉਹ ਜਲਦੀ ਵਿੱਚ ਲੇਕਿਨ ਬਹੁਤ ਅਪਣੱਤ ਤੇ ਪ੍ਰੇਮ ਨਾਲ ਉਹਨਾਂ ਨੂੰ ਮਿਲੇ ਤੇ ਆਪਣੇ ਘਰ ਜਾਣ ਦੀ ਮਜਬੂਰੀ ਦੱਸੀ ਕਿ ਮੇਰੀ ਬੇਟੀ ਨੇ ਕੱਲ੍ਹ ਨੂੰ ਕੈਨੇਡਾ ਚਲੇ ਜਾਣਾ ਹੈ, ਇਸ ਲਈ ਮੇਰਾ ਘਰ ਜਾ ਕੇ ਉਹਨਾਂ ਨੂੰ ਮਿਲਣਾ ਬਹੁਤ ਜ਼ਰੂਰੀ ਹੈ। ਇਹ ਸੇਵਾ ਨਹੀਂ ਆਸਾਨ। ਜਿਸ ਇਨਸਾਨ ਨੂੰ ਆਪਣੇ ਘਰ ਜਾਣ ਦਾ ਸਮਾਂ ਨਹੀਂ ਮਿਲਦਾ, ਉਹ ਰਿਸ਼ਤੇਦਾਰੀ ਵਿੱਚ ਜਾਣ ਦਾ ਸਮਾਂ ਕਿਵੇਂ ਕੱਢ ਸਕਦਾ ਹੈ? ਇੱਥੇ ਅਸੀਂ ਸਰਦਾਰ ਗੁਰਪ੍ਰੀਤ ਸਿੰਘ ਜੀ ਦੀ ਸ਼ਖਸੀਅਤ ਬਾਰੇ ਜਾਣ ਸਕਦੇ ਹਾਂ। ਸ਼ਖਸੀਅਤ ਜੋ ਅਸੀਂ ਸੁਣਦੇ ਹਾਂ ਤੇ ਕਹਿੰਦੇ ਹਾਂ ਉਸ ਨਾਲ ਨਹੀਂ ਬਣਦੀ, ਸਗੋਂ ਮਿਹਨਤ ਅਤੇ ਕਾਰਜ ਦੁਆਰਾ ਬਣਦੀ ਹੈ। ਸ਼ਖਸੀਅਤ ਮਨੁੱਖ ਲਈ ਉਸੇ ਤਰ੍ਹਾਂ ਜਿਵੇਂ ਇੱਕ ਫੁੱਲ ਲਈ ਸੁਗੰਧੀ। ਜਿਹੜੇ ਦਿਮਾਗੀ ਤੌਰ ਤੇ ਪਰੇਸ਼ਾਨ, ਕੀੜੇ ਪਏ ਤੇ ਕਈ ਹੋਰ ਬਿਮਾਰੀਆਂ ਨਾਲ ਜੂਝ ਰਹੇ ਨੌਜਵਾਨ, ਬਜ਼ੁਰਗ, ਮਾਤਾਵਾਂ, ਭੈਣਾਂ ਤੇ ਵੀਰ ਠੀਕ ਹੋ ਜਾਂਦੇ ਨੇ ਤੇ ਆਪਣੇ ਘਰਾਂ ਨੂੰ ਚਲੇ ਜਾਂਦੇ ਨੇ। ਜਦੋਂ ਲਗਾਤਾਰ ਚੱਲ ਰਹੀ ਦਵਾਈ ਲੈਣ ਜਾਂ ਵੈਸੇ ਮਿਲਣ ਆਉਂਦੇ ਹਨ ਤਾਂ ਉਹਨਾਂ ਦੇ ਚਿਹਰੇ ਤੇ ਜਿਹੜੀ ਖੁਸ਼ੀ ਹੁੰਦੀ ਹੈ, ਉਹ ਉਸ ਵੇਲੇ ਡੁੱਲ ਡੁੱਲ ਪੈਂਦੀ ਹੈ। ਜਦੋਂ ਉਹ ਸਰਦਾਰ ਗੁਰਪ੍ਰੀਤ ਸਿੰਘ ਦੇ ਪੈਰੀਂ ਹੱਥ ਲਾਉਂਦੇ ਹਨ, ਉਹਨਾਂ ਨੂੰ ਘੁੱਟ-ਘੁੱਟ ਜੱਫੀਆਂ ਪਾਉਂਦੇ ਹਨ। ਬਜ਼ੁਰਗ ਮਾਂ-ਬਾਪ ਅਸੀਸਾਂ ਦੀ ਝੜੀ ਲਾ ਦਿੰਦੇ ਹਨ। ਪਰਮਾਤਮਾ ਤੁਹਾਨੂੰ ਤੰਦਰੁਸਤੀ ਬਖਸ਼ੇ, ਲੰਮੀ ਉਮਰ ਦੇਵੇ। ਸਾਡੇ ਲਈ ਤੁਸੀਂ ਧਰਤੀ ਤੇ ਆਏ ਰੱਬ ਹੋ। ਤੁਹਾਡੇ ਦਰਸ਼ਨ ਕਰ ਲਏ, ਸਮਝੋ ਰੱਬ ਦੇ ਦਰਸ਼ਨ ਕਰ ਲਏ। ਉਹਨਾਂ ਨੂੰ ਆਪਣੇ ਗਲੇ ਨਾਲ ਲਾਉਂਦੇ ਹਨ। ਇਹ ਸੁਣ ਕੇ ਸਰਦਾਰ ਗੁਰਪ੍ਰੀਤ ਸਿੰਘ ਕਹਿੰਦੇ ਹਨ, ਤੁਸੀਂ ਮੇਰੇ ਪੈਰੀਂ ਹੱਥ ਨਾ ਲਾਓ, ਇਹ ਸਾਰਾ ਕੁਝ ਕਰਨ ਕਰਾਵਨ ਹਾਰ ਵਾਹਿਗੁਰੂ ਈਸ਼ਵਰ ਅੱਲਾ ਆਪ ਹੈ। ਤੁਸੀਂ ਮੇਰਾ ਧੰਨਵਾਦ ਕਰਨ ਦੀ ਬਜਾਏ ਪਰਮਾਤਮਾ ਦਾ ਸ਼ੁਕਰੀਆ ਕਰਿਆ ਕਰੋ।
ਉਹਨਾਂ ਨੇ ਹੀ ਇਹ ਸੇਵਾ ਦਾ ਕਾਰਜ ਸਾਨੂੰ ਸੌਂਪਿਆ ਜੋ ਅਸੀਂ ਨਿਭਾ ਰਹੇ ਹਾਂ। ਤੁਸੀਂ ਬਸ ਮੈਨੂੰ ਆਪਣੀਆਂ ਅਸੀਸਾਂ ਦਿਆ ਕਰੋ। ਇਹ ਅਸੀਸਾਂ ਅਮੁੱਲ ਹਨ, ਕਿਸੇ ਵੱਡੇ ਭਾਗਾਂ ਵਾਲੇ ਨੂੰ ਹੀ ਮਿਲਦੀਆਂ ਹਨ। ਕਰੋੜਾਂ ਅਰਬਾਂ ਰੁਪਏ ਖਰਚ ਕੇ ਵੀ ਇਹ ਕਿਸੇ ਨੂੰ ਪ੍ਰਾਪਤ ਨਹੀਂ ਹੁੰਦੀਆਂ ਜੋ ਸਰਦਾਰ ਗੁਰਪ੍ਰੀਤ ਸਿੰਘ ਨੂੰ ਉਹਨਾਂ ਦੀ ਇਸ ਮਹਾਨ ਸੇਵਾ ਸਦਕਾ ਸੈਂਕੜੇ ਹਜ਼ਾਰਾਂ ਸੰਗਤਾਂ ਵੱਲੋਂ ਮਿਲ ਰਹੀਆਂ ਹਨ। ਇਹ ਉਹਨਾਂ ਦੁਆਰਾ ਦਿਨ ਰਾਤ ਕੀਤੀ ਜਾ ਰਹੀ ਮਿਹਨਤ ਤੇ ਸੇਵਾ ਦਾ ਫਲ ਹੈ। ਐਚ ਡਬਲਿਊ ਲੌਂਗਫੈਲੋ ਨੇ ਠੀਕ ਕਿਹਾ ਹੈ, ਮਹਾਂਪੁਰਸ਼ਾਂ ਦੁਆਰਾ ਪ੍ਰਾਪਤ ਕੀਤੀਆਂ ਗਈਆਂ ਬੁਲੰਦੀਆਂ ਕਿਸੇ ਅਚਾਨਕ ਉਡਾਨ ਦਾ ਫਲ ਨਹੀਂ ਸਨ। ਜਦੋਂ ਉਹਨਾਂ ਦੇ ਸਾਥੀ ਨੀਂਦ ਦਾ ਨਿੱਘ ਮਾਣ ਰਹੇ ਹੁੰਦੇ ਸਨ, ਉਹ ਰਾਤ ਭਰ ਘਾਲਣਾ ਘਾਲ ਰਹੇ ਹੁੰਦੇ ਸਨ। ਮੇਰੀ ਪਰਮਾਤਮਾ ਅੱਗੇ ਇਹੀ ਅਰਦਾਸ ਹੈ ਕਿ ਉਹ ਸਰਦਾਰ ਗੁਰਪ੍ਰੀਤ ਸਿੰਘ ਨੂੰ ਲੰਮੀ ਉਮਰ, ਤੰਦਰੁਸਤੀ ਬਖਸ਼ੇ ਤੇ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ, ਤਾਂ ਜੋ ਉਹਨਾਂ ਨੇ ਇਹ ਜੋ ਮਨੁੱਖਤਾ ਦੀ ਸੇਵਾ ਸ਼ੁਰੂ ਕੀਤੀ ਹੈ ਉਸ ਨੂੰ ਲੰਮੇ ਸਮੇਂ ਤੱਕ ਨਿਭਾ ਸਕਣ। ਇਸੇ ਤਰ੍ਹਾਂ ਮਰੀਜ਼ਾਂ ਵਿੱਚ ਵਿਚਰਦੇ ਹੋਏ ਆਪਣੀ ਨਿਮਰਤਾ, ਨਿਰਮਾਣਤਾ ਤੇ ਪ੍ਰੇਮ ਦੀ ਖੁਸ਼ਬੂ ਵੰਡਦੇ ਹੋਏ ਸੇਵਾ ਕਰਦੇ ਰਹਿਣ। ਸੁਪਨਿਆਂ ਦਾ ਘਰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਸਵਾਰਥ ਰਹਿਤ ਹੋ ਕੇ ਦੂਜਿਆਂ ਲਈ ਕੀਤੀ ਕਾਰ ਦਿੰਦੀ ਹੈ ਖੁਸ਼ੀ ਅਪਾਰ, ਜਿਸ ਦਾ ਹੁੰਦਾ ਨਹੀਂ ਕੋਈ ਪਾਰਾਵਾਰ। ਸੇਵਕ ਕੋ ਸੇਵਾ ਬਨ ਆਈ, ਸੇਵਕ ਕੋ ਗੁਰ ਸਦਾ ਦਇਆਲ। ਧੰਨਵਾਦ।